ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਮਾਤ ਬਾਰ੍ਹਵੀਂ ਦੀ ਜਿਹੜੀ ਪੰਜਾਬੀ ਦੀ ਪਾਠ ਪੁਸਤਕ ਹੈ, ਜਿਹਦੇ ਵਿੱਚ ਕਹਾਣੀ ਮਾੜਾ ਬੰਦਾ, ਜੋ ਕਿ ਪ੍ਰੇਮ ਪ੍ਰਕਾਸ਼ ਦੁਆਰਾ ਲਿਖੀ ਗਈ ਹੈ, ਇਹਦਾ ਸਾਰ ਆਪਣੇ ਸ਼ਬਦਾਂ ਦੇ ਵਿੱਚ ਕਿਵੇਂ ਲਿਖਣਾ, ਉਹਦੇ ਬਾਰੇ ਗੱਲ ਕਰਾਂਗੇ। ਮਾੜਾ ਬੰਦਾ ਕਹਾਣੀ ਪ੍ਰੇਮ ਪ੍ਰਕਾਸ਼ ਦੀ ਰਚਨਾ ਹੈ ਤੇ ਇਸ ਕਹਾਣੀ ਦਾ ਸਾਰ ਇਸ ਪ੍ਰਕਾਰ ਹੈ। ਬੱਚੇ, ਕੋਈ ਵੀ ਕਹਾਣੀ, ਕਵਿਤਾ, ਲੇਖ ਜੋ ਤੁਹਾਡੀ ਪਾਠ ਪੁਸਤਕ ਦੇ ਵਿੱਚ ਦਰਜ ਹੈ, ਤਾਂ ਉਹਦੇ ਲੇਖਕ ਦਾ ਨਾਂ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਦੇਖੋ, ਜੇ ਕਵਿਤਾ ਆਉਂਦੀ ਹੈ ਤਾਂ ਉਹਦੀ ਤੁਸੀਂ ਵਿਆਖਿਆ ਕਰਨੀ ਹੈ, ਉਹ ਵੀ ਪਤਾ ਹੋਣਾ ਚਾਹੀਦਾ ਲੇਖਕ ਦਾ ਨਾਂ, ਪ੍ਰਸੰਗ ਦੇ ਵਿੱਚ ਤੁਸੀਂ ਲਿਖੋਗੇ। ਜੇ ਕੋਈ ਕਹਾਣੀ ਦਾ ਸਾਰ ਲਿਖਣਾ ਹੈ, ਉਹ ਵੀ ਪਤਾ ਹੋਣਾ ਚਾਹੀਦਾ ਤੁਹਾਨੂੰ। ਉੱਤਮ ਪੁਰਖੀ ਪਾਤਰ। ਹੁਣ ਉੱਤਮ ਪੁਰਖ ਕੌਣ ਹੁੰਦਾ? ਤੁਸੀਂ ਪੰਜਾਬੀ ਦੀ ਵਿਆਕਰਨ ਦੇ ਵਿੱਚ ਪੜ੍ਹਿਆ, ਮੈਂ ਮੈਂ ਹੁੰਦਾ ਉੱਤਮ ਪੁਰਖ, ਭਾਵ ਕਿ ਆਪਣੇ ਬਾਰੇ ਗੱਲ ਕੀਤੀ ਹੋਈ ਹੈ। ਲੇਖਕ ਦੀ ਪਤਨੀ ਨੇ ਇੱਕ ਰਿਕਸ਼ਾ ਵਾਲੇ ਨਾਲ ਸਬਜ਼ੀ ਮੰਡੀ ਤੋਂ ਘਰ ਤੱਕ ਦੋ ਰੁਪਏ ਕੀਤੇ ਸਨ, ਭਾਵ ਕਿ ਉਹਨੇ ਕਿਹਾ ਸੀ ਕਿ ਦੋ ਰੁਪਏ ਦੇ ਵਿੱਚ ਮੈਨੂੰ ਘਰ ਛੱਡ ਆ, ਪਰ ਘਰ ਪਹੁੰਚ ਕੇ ਉਹ ਅੜ ਗਿਆ ਅਤੇ ਤਿੰਨ ਰੁਪਏ ਮੰਗਣ ਲੱਗਾ। ਆਵਾਜ਼ ਸੁਣ ਕੇ ਲੇਖਕ ਬਾਹਰ ਨਿਕਲ ਆਇਆ। ਰਿਕਸ਼ੇ ਵਾਲੇ ਨੇ ਲੇਖਕ ਦੇ ਸਾਹਮਣੇ ਹੀ ਉਸਦੀ ਪਤਨੀ ਦੇ ਦਿੱਤੇ ਦੋ ਰੁਪਏ ਵਗਾ ਮਾਰੇ। ਉਹਨੇ ਕਿਹਾ ਵੀ ਮੈਂ ਦੋ ਰੁਪਏ ਨਹੀਂ ਲੈਂਦੇ, ਮੈਂ ਤਿੰਨ ਲਵਾਂਗਾ। ਇਸ ਤੇ ਲੇਖਕ ਨੂੰ ਗੁੱਸਾ ਆ ਗਿਆ। ਜਦੋਂ ਉਹ ਰਿਕਸ਼ੇ ਵਾਲੇ ਨੂੰ ਕਮੀਨਾ ਆਖ ਕੇ ਮਾਰਨ ਲੱਗਾ ਤਾਂ ਉਹ ਭੈੜੀਆਂ ਜਿਹੀਆਂ ਨਜ਼ਰਾਂ ਨਾਲ ਦੇਖਦਾ ਰਿਕਸ਼ਾ ਲੈ ਕੇ ਤੁਰ ਗਿਆ ਅਤੇ ਨੇੜੇ ਚੌਂਕ ਵਿੱਚ ਜਾ ਖੜ੍ਹਾ ਹੋਇਆ। ਲੇਖਕ ਦੀ ਪਤਨੀ ਨੇ ਉਸ ਤੋਂ ਚੋਰੀ-ਚੋਰੀ ਰਸੋਈ ਵਿੱਚੋਂ ਨਿਕਲ ਕੇ ਰਿਕਸ਼ੇ ਵਾਲੇ ਨੂੰ ਦੋ ਚਾਰ ਵਾਰ ਦੇਖਿਆ, ਫਿਰ ਉਹ ਬੂਹੇ 'ਚ ਖੜ੍ਹੀ ਹੋ ਕੇ ਆਪਣੇ ਪਤੀ ਵੱਲ ਦੇਖਣ ਲੱਗੀ। ਜਦ ਉਸਦੇ ਪਤੀ ਨੇ ਖਿਝੀ ਹੋਈ ਨਜ਼ਰ ਨਾਲ ਉਸ ਵੱਲ ਦੇਖਿਆ ਤਾਂ ਉਹ ਰਸੋਈ ਵਿੱਚ ਜਾ ਕੇ ਚਾਹ ਬਣਾਉਣ ਲੱਗੀ। ਲੇਖਕ ਮੇਜ਼ 'ਤੇ ਬੈਠ ਕੇ ਫਿਰ ਉਹੀ ਚਿੱਠੀ ਲਿਖਣ ਦੀ ਕੋਸ਼ਿਸ਼ ਕਰਨ ਲੱਗਾ ਜਿਹੜੀ ਕਈ ਦਿਨਾਂ ਤੋਂ ਅਧੂਰੀ ਸੀ, ਭਾਵ ਕਿ ਲਿਖਣ ਤੋਂ ਰਹਿ ਰਹੀ ਸੀ, ਪੂਰੀ ਨਹੀਂ ਹੋਈ ਸੀ। ਉਸਨੇ ਆਪਣੀ ਭੂਆ ਦੇ ਪੁੱਤ ਭਰਾ, ਮੀਨਸ ਕਿ ਆਪਣੀ ਭੂਆ ਦੇ ਮੁੰਡੇ ਨੂੰ, ਜਿਹੜਾ ਕਿ ਜੰਗਲਾਤ ਅਫਸਰ ਸੀ, ਉਹਨੂੰ ਫਰਨੀਚਰ ਬਣਵਾ ਕੇ ਭੇਜਣ ਲਈ ਚਿੱਠੀ ਲਿਖਣੀ ਸੀ। ਸਾਈਜ਼ ਅਤੇ ਡਿਜ਼ਾਈਨ 'ਤੇ ਆ ਕੇ ਗੱਲ ਉਲਝ ਗਈ। ਗੱਲ ਥੋੜ੍ਹੀ ਹੋਰ ਗੱਲ ਥੋੜ੍ਹੀ ਜਿਹੀ ਸੁਲਝਣ ਲੱਗੀ ਸੀ ਤਾਂ ਉਸਦੀ ਪਤਨੀ ਨੇ ਆ ਕੇ ਹੌਲੇ ਜਿਹੇ ਕਿਹਾ, "ਹੈਂ ਜੀ, ਉਹ ਉੱਥੇ ਹੀ ਖਲੋਤਾ ਹੈ?" ਲੇਖਕ ਦੀ ਪਤਨੀ ਅਜੇ ਵੀ ਬੇਚੈਨ ਸੀ। ਲੇਖਕ ਚਾਹੁੰਦਾ ਸੀ ਕਿ ਉਸਦੀ ਪਤਨੀ ਰਿਕਸ਼ੇ ਵਾਲੇ ਵੱਲ ਧਿਆਨ ਨਾ ਦੇਵੇ, ਪਰ ਉਸ ਤੋਂ ਆਪ ਵੀ ਚਿੱਠੀ ਨਹੀਂ ਸੀ ਲਿਖੀ ਜਾ ਰਹੀ। ਉਸਨੇ ਵੀ ਰਿਕਸ਼ੇ ਵਾਲੇ ਨੂੰ ਬਾਰੀ ਵਿੱਚੋਂ ਕਈ ਵਾਰ ਦੇਖਿਆ ਸੀ। ਉਹ ਚੌਂਕ ਦੇ ਖੱਬੇ ਪਾਸੇ ਉਸੇ ਤਰ੍ਹਾਂ ਹੀ ਖੜ੍ਹਾ ਸੀ। ਉਸਦੇ ਰਿਕਸ਼ੇ ਦਾ ਰੁੱਖ ਪਾਰਕ ਵੱਲ ਸੀ। ਰੁੱਖ ਭਾਵ ਮੂੰਹ ਪਾਰਕ ਵੱਲ ਕੀਤਾ ਹੋਇਆ ਸੀ। ਹੁਣ ਉਸਨੇ ਰਿਕਸ਼ੇ ਦੀ ਕਾਠੀ ਤੇ ਕੂਹਣੀ ਰੱਖੀ ਹੋਈ ਸੀ ਅਤੇ ਝੁਕਿਆ ਹੋਇਆ ਖੜ੍ਹਾ ਸੀ।
ਉਸਨੇ ਇੱਕ ਵਾਰ ਵੀ ਮੁੜ ਕੇ ਉਹਨਾਂ ਵੱਲ ਨਹੀਂ ਸੀ ਵੇਖਿਆ, ਜਿਵੇਂ ਉਸ ਦਾ ਉਹਨਾਂ ਨਾਲ ਕੋਈ ਲੈਣ ਦੇਣ ਹੀ ਨਾ ਹੋਵੇ। ਭਾਵ ਕਿ ਉਹਨੇ ਲੇਖਕ ਤੇ ਲੇਖਕ ਦੀ ਘਰਵਾਲੀ ਵੱਲ ਇੱਕ ਵਾਰ ਵੀ ਮੁੜ ਕੇ ਨਹੀਂ ਦੇਖਿਆ। ਉਸ ਦੀ ਪਿੱਠ ਕੁੱਬੀ ਹੋਈ ਪਈ ਸੀ ਅਤੇ ਇਸ ਤੇ ਸੱਜੇ ਮੋਢੇ ਦੀ ਹੱਡੀ ਤੱਕ ਭੈੜੀ ਜਿਹੀ ਬੁਰਸ਼ਟ, ਬੁਰਸ਼ਟ ਹੁੰਦਾ ਸ਼ਰਟ, ਕਮੀਜ਼, ਤੇ ਕਿਸੇ ਹੋਰ ਰੰਗ ਦੇ ਕੱਪੜੇ ਦੀ ਟਾਕੀ ਲੱਗੀ ਹੋਈ ਸੀ। ਭਾਵ ਕਿ ਉਹਨੇ ਜਿਹੜੀ ਕਮੀਜ਼ ਪਾਈ ਹੋਈ ਸੀ ਉਹ ਫਟੀ ਹੋਈ ਸੀ ਤੇ ਉਹਦੇ ਉੱਪਰ ਕਿਸੇ ਹੋਰ ਕੱਪੜੇ ਦੀ ਟਾਕੀ ਲੱਗੀ ਹੋਈ ਸੀ। ਉਸਨੇ ਕੱਛਾ ਪਾਇਆ ਹੋਇਆ ਸੀ ਅਤੇ ਇਸ ਹੇਠਾਂ ਉਸ ਦੀਆਂ ਕਾਲੀਆਂ ਸੁੱਕੀਆਂ ਲੱਤਾਂ ਸਨ। ਉਸ ਦੇ ਸਿਰ ਦੇ ਵਾਲ ਮੈਲੇ ਤੇ ਉਲਝੇ ਹੋਏ ਸਨ। ਹੁਣ ਜਿਵੇਂ ਕਿ ਤੁਸੀਂ ਰਿਕਸ਼ੇ ਵਾਲੇ ਨੂੰ ਦੇਖਦੇ ਹੋ ਨਾ, ਉਸੇ ਤਰੀਕੇ ਦੇ ਇਹਦੇ ਵਿੱਚ ਐਕਸਪਲੇਨ ਕੀਤਾ ਹੋਇਆ। ਜਦ ਉਸਨੇ ਭੈੜਾ ਜਿਹਾ ਮੂੰਹ ਬਣਾ ਕੇ ਅਤੇ ਅੱਖਾਂ ਕੱਢ ਕੇ ਲੇਖਕ ਵੱਲ ਦੇਖਿਆ ਸੀ ਤਾਂ ਉਸ ਨੂੰ ਖਿਝ ਆ ਗਈ ਸੀ। ਲੇਖਕ ਨੂੰ ਖਿਝ ਆ ਗਈ ਸੀ, ਉਹ ਖਿਝ ਗਿਆ ਸੀ ਕਿ ਮੇਰੇ ਵੱਲ ਇਸ ਤਰ੍ਹਾਂ ਉਹ ਕਿਉਂ ਦੇਖ ਰਿਹਾ। ਰਿਕਸ਼ੇ ਵਾਲੇ ਵੱਲੋਂ ਦੋ ਰੁਪਏ ਬੁੜਬੁੜ ਕਰਕੇ ਵਗਾਹ ਮਾਰਨ ਤੇ ਲੇਖਕ ਦਾ ਦਿਲ ਕੀਤਾ ਕਿ ਉਹ ਉਸ ਦੀਆਂ ਸੁੱਕੀਆਂ ਜਿਹੀਆਂ ਬਾਹਾਂ ਦੇ ਕਾਨੇ ਮਰੋੜ ਸਿੱਟੇ। ਭਾਵ ਕਿ ਉਹਦੀਆਂ ਜਿਹੜੀਆਂ ਬਾਹਾਂ ਨੇ ਪਤਲੀਆਂ ਪਤਲੀਆਂ ਜਿਹੀਆਂ, ਉਹਨਾਂ ਨੂੰ ਉਹ ਮਰੋੜ ਦੇ, ਪਰ ਉਸਦੀ ਪਤਨੀ ਨੇ ਉਸ ਨੂੰ ਰੋਕ ਦਿੱਤਾ। ਉਹ ਆਪ ਵੀ ਚੁੱਪ ਕਰ ਗਿਆ ਕਿ ਇਸ ਕਮੀਨੇ ਬੰਦੇ ਨੂੰ ਕੀ ਹੱਥ ਪਾਉਣਾ ਹੈ। ਉਂਝ ਵੀ ਉਹ ਮਾੜੇ ਬੰਦੇ ਨਾਲ ਨਹੀਂ ਸੀ ਲੜਨਾ ਚਾਹੁੰਦਾ, ਪਰ ਉਸ ਤੋਂ ਇਹ ਬੇਇਨਸਾਫੀ ਵੀ ਸਹਿ ਨਹੀਂ ਸੀ ਹੁੰਦੀ ਕਿ ਰਿਕਸ਼ੇ ਵਾਲਾ ਦੋ ਰੁਪਏ ਕਰਕੇ ਤਿੰਨ ਰੁਪਏ ਮੰਗੇ। ਇਹ ਤਾਂ ਮੰਗਣ ਜਾਂ ਠੱਗਣ ਦਾ ਕਮੀਨਾ ਤਰੀਕਾ ਹੈ। ਰਿਕਸ਼ੇ ਵਾਲੇ ਨੇ ਜਦ ਦੋ ਰੁਪਏ ਵਗਾਹ ਸੁੱਟੇ ਤਾਂ ਲੇਖਕ ਉਸ ਨੂੰ ਕਮੀਨਾ ਕਹਿ ਕੇ ਮਾਰਨ ਲੱਗਾ, ਤਾਂ ਉਹ ਕਹਿਣ ਲੱਗਾ, ਗਰੀਬ ਹਾਂ ਨਾ, ਮਾੜਾ ਬੰਦਾ ਹਾਂ ਨਾ, ਵੀ ਤਾਂ ਹੀ ਤੁਸੀਂ ਮੈਨੂੰ ਮਾਰ ਰਹੇ ਹੋ। ਇਹ ਕਹਿੰਦਾ ਉਹ ਭੈੜੀਆਂ ਜਿਹੀਆਂ ਨਜ਼ਰਾਂ ਨਾਲ ਦੇਖਦਾ ਰਿਕਸ਼ਾ ਲੈ ਕੇ ਤੁਰ ਗਿਆ। ਲੇਖਕ ਨੂੰ ਪਤਾ ਸੀ ਕਿ ਰਿਕਸ਼ੇ ਵਾਲਾ ਇੱਕ ਰੁਪਿਆ ਵੱਧ ਮੰਗ ਕੇ ਪੰਜਾਹ ਪੈਸੇ ਹੋਰ ਲੈਣੇ ਚਾਹੁੰਦਾ ਸੀ, ਪਰ ਜੇਕਰ ਉਹ ਇਹ ਕਹਿ ਕੇ ਪੈਸੇ ਮੰਗਦਾ ਕਿ ਮੈਂ ਸਮਝਦਾ ਸੀ ਕਿ ਕੋਠੀ ਨੇੜੇ ਹੋਵੇਗੀ, ਪਰ ਬੀਬੀ ਜੀ ਇਹ ਦੂਰ ਨਿਕਲੀ, ਤਾਂ ਉਸ ਨੂੰ ਉਸੇ ਵੇਲੇ ਪੈਸੇ ਮਿਲ ਜਾਣੇ ਸਨ। ਪਰ ਉਸਦੇ ਦੋ ਰੁਪਏ ਸੁੱਟਣ ਅਤੇ ਲੇਖਕ ਦੇ ਗਰਮ ਹੋਣ ਕਾਰਨ ਪੁਆੜਾ ਪੈ ਗਿਆ। ਫਿਰ ਲੇਖਕ ਦੀ ਪਤਨੀ ਨੇ ਫਿਰ ਲੇਖਕ ਦੀ ਪਤਨੀ ਨੇ ਉਸ ਨੂੰ ਕਿਹਾ, ਛੱਡੋ ਪਰੇ, ਤਿੰਨ ਰੁਪਏ ਹੀ ਨੇ, ਦੇ ਦਿਓ ਆ। ਪਰ ਲੇਖਕ ਨਾ ਮੰਨਿਆ। ਉਸ ਦੀ ਪਤਨੀ ਹਮਦਰਦੀ ਨਾਲ ਜਾਂ ਡਰ ਨਾਲ ਰਿਕਸ਼ੇ ਵਾਲੇ ਦੀ ਵਕਾਲਤ ਕਰ ਰਹੀ ਸੀ। ਵਕਾਲਤ ਕਰਨਾ ਹੁੰਦਾ ਵੀ ਉਹਦੀ ਸਾਈਡ ਲੈ ਰਹੀ ਸੀ। ਉਹ ਚਾਹੁੰਦੀ ਸੀ ਕਿ ਉਹ ਜੋ ਉਹਨੇ ਤਿੰਨ ਰੁਪਏ ਮੰਗੇ ਨੇ, ਹੁਣ ਉਹਨੂੰ ਤਿੰਨ ਹੀ ਦੇ ਦਿਓ। ਲੇਖਕ ਦੇ ਵੱਡੇ ਪੁੱਤਰ ਨੇ ਆ ਕੇ ਦੱਸਿਆ, ਡੈਡੀ, ਰਿਕਸ਼ੇ ਵਾਲਾ ਉੱਥੇ ਹੀ ਖਲੋਤਾ, ਕਿ ਉਹ ਉੱਥੇ ਹੀ ਖੜਾ ਹੈ ਰਿਕਸ਼ੇ ਵਾਲਾ ਹਾਲੇ ਤੱਕ।
ਇੱਕ ਬੰਦੇ ਨੇ ਪੁੱਛਿਆ, ਚੱਲਣਾ ਈ ਕੰਪਨੀ ਬਾਗ? ਕਹਿੰਦਾ ਨਹੀਂ। ਭਾਵ ਕਿ ਇੱਕ ਬੰਦਾ ਹੋਰ ਉਹਦੇ ਕੋਲ ਆਇਆ ਤੇ ਉਹਨੇ ਕਿਹਾ ਵੀ ਮੈਂ ਕੰਪਨੀ ਬਾਗ ਜਾਣਾ, ਤੂੰ ਚੱਲੇਗਾ? ਤਾਂ ਉਹ ਕਹਿੰਦਾ ਵੀ ਮੈਂ ਨਹੀਂ ਜਾਣਾ। ਇਹ ਸੁਣ ਕੇ ਲੇਖਕ ਉਸ ਨੂੰ ਬੇਵਕੂਫ ਤੇ ਜਾਹਲ ਕਹਿ ਕੇ ਕੋਸਣ ਲੱਗਿਆ ਵੀ ਉਹਨੂੰ ਤਾਂ ਅਕਲ ਨਹੀਂ ਹੈ, ਇਹ ਕਹਿਣ ਲੱਗਿਆ ਉਹਦੇ ਬਾਰੇ। ਉਹ ਕਹਿੰਦਾ ਹੈ ਕਿ ਰਿਕਸ਼ੇ ਵਾਲੇ ਨੇ ਪੂਰਾ ਇੱਕ ਘੰਟਾ ਬਰਬਾਦ ਕਰ ਲਿਆ। ਪੰਜ ਰੁਪਏ ਕਮਾਏ ਜਾ ਸਕਦੇ ਸੀ ਇਸ ਸਮੇਂ 'ਚ, ਕਿਉਂਕਿ ਉਹਨੂੰ ਘੰਟਾ ਹੋ ਗਿਆ ਸੀ ਬਾਹਰ ਖੜ੍ਹੇ ਨੂੰ, ਤਾਂ ਉਹ ਘੰਟੇ ਦੇ ਵਿੱਚ ਪੰਜ ਰੁਪਏ ਕਮਾ ਸਕਦਾ ਸੀ। ਭਾਵ ਜਿਹੜੀ ਸਵਾਰੀ ਉਹਦੇ ਕੋਲ ਆ ਰਹੀ ਸੀ ਤਾਂ ਉਹਨੂੰ ਉੱਥੇ ਛੱਡ ਕੇ ਆ ਸਕਦਾ ਸੀ। ਲੇਖਕ ਨੇ ਉੱਠ ਕੇ ਬਾਰੀ ਵਿੱਚੋਂ ਝਾਤੀ ਮਾਰੀ, ਭਾਵ ਕਿ ਬਾਹਰ ਦੇਖਿਆ ਖਿੜਕੀ ਦੇ ਵਿੱਚੋਂ, ਕੋਈ ਰਿਕਸ਼ੇ ਵਾਲਾ ਉਸ ਰਿਕਸ਼ੇ ਵਾਲੇ ਕੋਲ ਖੜ੍ਹਾ ਸੀ। ਮੀਨਜ਼ ਇੱਕ ਹੋਰ ਰਿਕਸ਼ੇ ਵਾਲਾ ਉਸ ਰਿਕਸ਼ੇ ਵਾਲੇ ਦੇ ਕੋਲ ਖੜ੍ਹਾ ਸੀ। ਉਹ ਗੱਲ ਕਰਕੇ ਕਾਹਲ ਨਾਲ ਅੱਡੇ ਵੱਲ ਚਲਾ ਗਿਆ। ਲੇਖਕ ਨੂੰ ਲੱਗਾ ਕਿ ਉਹ ਆਪਣੇ ਸਾਥੀਆਂ ਨੂੰ ਬੁਲਾਉਣ ਗਿਆ ਹੈ। ਉਹਨੂੰ ਕੀ ਲੱਗਿਆ ਵੀ ਉਹ ਹੁਣ ਆਪਣੇ ਜਿਹੜੇ ਸਾਥੀ ਨੇ, ਹੋਰ ਰਿਕਸ਼ੇ ਵਾਲੇ ਨੇ, ਉਹਨਾਂ ਨੂੰ ਬੁਲਾਉਣ ਚਲਿਆ ਗਿਆ। ਉਹ ਸੋਚਦਾ ਕਿ ਇਹਨਾਂ ਵਿੱਚ ਬਹੁਤ ਏਕਤਾ ਹੁੰਦੀ ਹੈ। ਏਕਤਾ ਦਾ ਹੋਣਾ ਕਿ ਇਹ ਇਕੱਠੇ ਮਿਲ ਕੇ ਰਹਿੰਦੇ ਨੇ। ਲੇਖਕ ਦੀ ਪਤਨੀ ਮੁੜ ਬੂਹੇ ਵਿੱਚ ਆ ਕੇ ਖੜ੍ਹੀ ਹੋ ਗਈ ਤੇ ਕਹਿਣ ਲੱਗੀ, ਰਿਕਸ਼ੇ ਵਾਲੇ ਨੂੰ ਚੰਗਾ ਹੁੰਦਾ ਇੱਕ ਕੱਪ ਚਾਹ ਪਿਆ ਦਿੰਦੀ, ਹੁਣ ਡੋਲ੍ਹਣੀ ਪਈ ਏ। ਇਸ ਤਰ੍ਹਾਂ ਉਹ ਸਮਝੌਤੇ ਦਾ ਰਾਹ ਲੱਭ ਰਹੀ ਸੀ ਤੇ ਲੱਗਦਾ ਸੀ ਕਿ ਉਹ ਹਾਰ ਗਈ ਹੈ। ਫਿਰ ਉਹ ਇਹ ਕਹਿਣ ਲੱਗੀ, ਕਿਉਂ ਜੀ, ਜੇ ਰਾਤ ਹੋਵੇ, ਮੀਂਹ ਵਸਦਾ ਹੋਵੇ ਤਾਂ ਤਿੰਨ ਹੀ ਰੁਪਏ ਲੈਂਦੇ ਨੇ ਰਿਕਸ਼ੇ ਵਾਲੇ। ਲੇਖਕ ਨੇ ਸਖਤੀ ਨਾਲ ਕਿਹਾ, ਹੁਣ ਮੀਂਹ ਵਸਦਾ? ਇਹ ਸੁਣ ਕੇ ਲੇਖਕ ਦੀ ਪਤਨੀ ਦੂਜੇ ਕਮਰੇ ਵਿੱਚ ਚਲੀ ਗਈ। ਲੇਖਕ ਨੇ ਚਿੱਠੀ ਪੂਰੀ ਕਰਨ ਲਈ ਥੱਕ ਹਾਰ ਕੇ ਲਿਖ ਦਿੱਤਾ ਕਿ ਉਹ ਬਾਕੀ ਗੱਲਾਂ ਅਗਲੀ ਚਿੱਠੀ ਵਿੱਚ ਲਿਖੇਗਾ। ਡਿਜ਼ਾਈਨ ਬਾਰੇ ਲੇਖਕ ਨੇ ਇਹ ਲਿਖ ਦਿੱਤਾ ਕਿ ਡਿਜ਼ਾਈਨ ਜਿਹੜਾ ਤੁਹਾਨੂੰ ਚੰਗਾ ਲੱਗੇ। ਉਹ ਆਪਣੇ ਭਰਾ ਨੂੰ ਚਿੱਠੀ ਲਿਖ ਰਿਹਾ ਸੀ ਨਾ, ਭੂਆ ਦੇ ਪੁੱਤਰ ਨੂੰ, ਤੇ ਇਹਦੇ ਵਿੱਚ ਉਹਨੇ ਮੰਗਵਾਉਣਾ ਸੀ ਜਿਹੜਾ ਸਮਾਨ, ਉਹਦੇ ਬਾਰੇ ਡਿਜ਼ਾਈਨ ਤੇ ਉਹਦਾ ਸਾਈਜ਼ ਦੱਸਣਾ ਸੀ। ਤਾਂ ਉਹਨੇ ਕਿਹਾ ਵੀ ਮੈਂ ਹੁਣ ਅਗਲੀ ਚਿੱਠੀ ਦੇ ਵਿੱਚ ਲਿਖ ਦਿਆਂਗਾ, ਕਿਉਂਕਿ ਹੁਣ ਉਹਨੂੰ ਗੱਲ ਸਮਝ ਨਹੀਂ ਪੈ ਰਹੀ ਸੀ। ਇਸ ਕਰਕੇ ਉਹਨੇ ਕਹਿ ਤਾ ਵੀ ਡਿਜ਼ਾਈਨ ਉਹ ਭੇਜ ਦਿਓ ਜਿਹੜਾ ਤੁਹਾਨੂੰ ਚੰਗਾ ਲੱਗੇਗਾ। ਲੇਖਕ ਨੂੰ ਆਪਣੀ ਪਤਨੀ ਦੀ ਇਸ ਆਦਤ ਤੇ ਖਿਝ ਆਈ ਕਿ ਜਦੋਂ ਵੀ ਕੋਈ ਮਜ਼ਦੂਰ ਝਗੜਾ ਪਾਵੇ ਤਾਂ ਵੱਧ ਪੈਸੇ ਦੇ ਕੇ ਖਲਾਸੀ ਕਰ ਲਈ ਜਾਵੇ, ਭਾਵ ਕਿ ਜਿਹੜਾ ਝਗੜਾ ਉਹ ਮੁਕਾ ਲਿਆ ਜਾਵੇ, ਤੇ ਅੱਡੇ ਤੇ ਬੈਠੇ ਮੰਗਤੇ ਦੀ ਇਹ ਗੱਲ ਮੰਨ ਲਈ ਜਾਵੇ, ਪੰਜੀ ਪੈਸੇ ਦਾ ਪਾਨ ਖਾ ਕੇ ਥੁੱਕ ਦਿੰਦੇ ਹੋ, ਇਸ ਗਰੀਬ ਦੀ ਤਲੀ ਤੇ ਥੁੱਕ ਦਿਓ। ਲੇਖਕ ਦੀ ਪਤਨੀ ਪੁੰਨ ਸਮਝ ਕੇ ਸੁੱਖ ਪ੍ਰਾਪਤ ਕਰਦੀ ਹੈ ਅਤੇ ਮੰਗਤਾ ਜਾਂ ਰਿਕਸ਼ੇ ਵਾਲਾ ਠੇਕੇ ਤੋਂ ਬੋਤਲ ਲੈ ਆਉਂਦਾ ਹੈ। ਲੇਖਕ ਦਾ ਦਿਲ ਕੀਤਾ ਕਿ ਉਹ ਰਿਕਸ਼ੇ ਵਾਲੇ ਨੂੰ ਕਹੇ ਕਿ ਉਹ ਭਲਾ ਮਾਨਸ ਬਣ ਕੇ ਪੈਸੇ ਲੈ ਕੇ ਚਲਾ ਜਾਵੇ, ਨਹੀਂ ਤਾਂ ਉਹ ਉਸਦੇ ਛਿੱਤਰ ਲਾ ਲਵਾ ਦੇਵੇਗਾ ਤੇ ਪੁਲਿਸ ਨੂੰ ਫੋਨ ਕਰਕੇ ਕਹਿ ਦੇਵੇਗਾ ਕਿ ਇਹ ਬਦਮਾਸ਼ ਰਿਕਸ਼ੇ ਵਾਲਾ ਮੈਨੂੰ ਧਮਕੀਆਂ ਦਿੰਦਾ ਏ।
ਮੇਰੀ ਇੱਜ਼ਤ ਨੂੰ ਹੱਥ ਪਾਉਣ ਨੂੰ ਫਿਰਦਾ ਏ। ਪਰ ਉਸਨੇ ਦੇਖਿਆ ਕਿ ਰਿਕਸ਼ੇ ਵਾਲਾ ਜਾ ਚੁੱਕਾ ਸੀ। ਲੇਖਕ ਨੇ ਆਪਣੀ ਪਤਨੀ ਨੂੰ ਇਸ ਬਾਰੇ ਦੱਸਿਆ ਅਤੇ ਉਹ ਲਾਨ ਵਿੱਚ ਪਈਆਂ ਕੁਰਸੀਆਂ ਤੇ ਬੈਠ ਗਏ। ਲਾਨ ਜਿੱਥੇ ਘਾਹ ਲੱਗਿਆ ਹੁੰਦਾ ਹੈਗਾ, ਗਰਾਊਂਡ। ਲੇਖਕ ਦੀ ਪਤਨੀ ਦੇ ਚਿਹਰੇ ਤੋਂ ਹੁਣ ਦੁੱਖ ਦਾ ਪ੍ਰਭਾਵ ਖਤਮ ਹੋ ਗਿਆ ਸੀ। ਉਸਨੇ ਕਿਹਾ, ਹੁਣ ਆਪਾਂ ਇਹ ਤਿੰਨ ਰੁਪਏ ਪਿੰਗਲਵਾੜੇ ਨੂੰ ਦੇ ਦਿਆਂਗੇ। ਵੀ ਹੁਣ ਇਹ ਜਿਹੜੇ ਤਿੰਨ ਰੁਪਏ ਨੇ, ਉਹ ਮੰਗਦਾ ਸੀ ਪਰ ਆਪਾਂ ਨੂੰ ਨਹੀਂ ਦਿੱਤੇ, ਤਾਂ ਅਸੀਂ ਪਿੰਗਲਵਾੜੇ ਨੂੰ ਦਾਨ ਕਰ ਦਿਆਂਗੇ। ਲੇਖਕ ਨੇ ਪੁੱਛਿਆ ਕਿ ਜਿਹੜੇ ਪੰਜਾਹ ਪੈਸੇ ਉਸਨੇ ਵੱਧ ਦੇਣੇ ਸਨ? ਪਤਨੀ ਨੇ ਕਿਹਾ, ਉਹ ਅੱਡੇ ਵਾਲੇ ਮੰਗਤੇ ਦੀ ਤਲੀ ਤੇ ਧਰ ਦਿਆਂਗੇ। ਵੀ ਜਿਹੜਾ ਅੱਡੇ ਤੇ ਮੰਗਤਾ ਖੜਾ ਹੁੰਦਾ, ਉਹਦੇ ਹੱਥ ਤੇ ਧਰ ਦਿਆਂਗੇ ਪੰਜਾਹ ਪੈਸੇ। ਉਹਨਾਂ ਇੱਕ ਦੂਜੇ ਵੱਲ ਦੇਖਿਆ ਤੇ ਮੁਸਕਰਾ ਪਏ। ਇਸ ਤਰ੍ਹਾਂ ਮਾੜਾ ਬੰਦਾ ਕਹਾਣੀ ਵਿੱਚ ਮੱਧ ਵਰਗ ਦੇ ਮਨੁੱਖਾਂ, ਮੱਧ ਵਰਗ ਦੇ ਮਨੁੱਖ ਕੌਣ ਨੇ? ਪਤੀ ਪਤਨੀ, ਲੇਖਕ ਤੇ ਉਹਦੀ ਘਰਵਾਲੀ, ਉਹਦੀ ਮਾਨਸਿਕਤਾ ਨੂੰ ਪ੍ਰਗਟਾਇਆ ਗਿਆ ਉਹਨਾਂ ਲੋਕਾਂ ਦੀ, ਜੋ ਉੱਪਰੋਂ ਤਾਂ ਤਾਕਤਵਰ ਹੋਣ ਦਾ ਦਿਖਾਵਾ ਕਰਦੇ ਨੇ ਪਰ ਅੰਦਰੋਂ ਕਮਜ਼ੋਰ ਨੇ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਜੇ ਉਹਨੇ ਤਿੰਨ ਰੁਪਏ ਮੰਗੇ ਸੀ, ਹੁਣ ਉਹ ਲੈ ਕੇ ਨਹੀਂ ਗਿਆ ਪੈਸੇ, ਅਸੀਂ ਹੁਣ ਕਿਸੇ ਨੂੰ ਉਹ ਦਾਨ ਕਰ ਦਿਆਂਗੇ, ਕਿਉਂਕਿ ਅਸੀਂ ਕਿਸੇ ਗਰੀਬ ਦਾ ਜਿਹੜਾ ਹੱਕ ਹੈ ਉਹ ਨਹੀਂ ਰੱਖਾਂਗੇ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।